ਇੰਦਰ ਭਗਵਾਨ ਜਿਸ ਵੇਲੇ ਕਿ ਧਰਤੀ ਦੇ ਉੱਪਰ ਪੂਜਾ ਪਾਠ ਜ਼ਿਆਦਾ ਕਰਦਾ ਸੀ ਤੇ ਇੰਦਰ ਭਗਵਾਨ ਦੀ ਕੁਰਸੀ ਡਗਮਗਾ ਜਾਂਦੀ ਸੀ, ਉਹਨਾਂ ਨੇ ਉੱਪਰ ਆ ਕੇ ਮੇਰੀ ਕੁਰਸੀ ਖੋਹ ਲੈਣੀ ਹੈ। ਤੇ ਉਹ ਕਿਸੇ ਨਾ ਕਿਸੇ ਢੰਗ ਨਾਲ ਉਹਦੀ ਤਪੱਸਿਆ ਭੰਗ ਕਰ ਦਿੰਦੇ ਸਨ। ਵਿਸ਼ਵਾਮਿੱਤਰ ਬੜਾ ਵੱਡਾ ਓਜਸਵੀ ਤਪ ਤੇਜਸਵੀ ਸੀ। ਉਹ ਕਈਆਂ ਵਰਸ਼ਾਂ ਤੋਂ ਤਪੱਸਿਆ ਕਰ ਰਿਹਾ ਸੀ। ਇੰਦਰ ਭਗਵਾਨ ਨੇ ਮੇਨਕਾ ਨੂੰ ਭੇਜਿਆ ਕਿ ਤੂੰ ਉਹਦੀ ਤਪੱਸਿਆ ਭੰਗ ਕਰ। ਉਹਨਾਂ ਦੇ ਆਲੇ ਦੁਆਲੇ ਉਹਨੇ ਡਾਂਸ ਕਰਦੀ ਰਹੀ ਤੇ ਉਹਨੇ ਮੋਹਿਤ ਕਰ ਲਿੱਤਾ ਤੇ ਤਪੱਸਿਆ ਭੰਗ ਕਰ ਲਈ। ਫਿਰ ਉਹਨੇ ਵਿਸ਼ਵਾਮਿੱਤਰ ਨਾਲ ਵਿਆਹ ਕਰ ਲਿਆ। ਤੇ ਇੱਕ ਮੈਂ ਹੋਰ ਗੱਲ ਦੱਸ ਦਿਆਂ, ਮੇਨਕਾ ਦੀ ਫੋਟੋ ਬਣਾਈ, ਉਹਦੇ ਸਾਹਮਣੇ ਇੱਕ ਪੇੜ ਹੋਰ ਸੁੱਕ ਗਿਆ ਸੀ। ਉਹ ਮੈਂ ਕਿਹਾ ਕਿਉਂ ਨਾ ਇਹਨੂੰ ਵਿਸ਼ਵਾਮਿੱਤਰ ਬਣਾ ਦਿੱਤਾ ਜਾਏ, ਮੇਨਕਾ ਦਾ ਸਾਥ ਹੋ ਜਾਏਗਾ ਤੇ ਨਾਲੇ ਸਾਡੀ ਕਹਾਣੀ ਵੀ ਪੂਰੀ ਆ ਜਾਏਗੀ, ਧਰਮ ਗ੍ਰੰਥ ਵੀ ਵਿੱਚ ਹੀ ਆ ਜਾਣਗੇ। ਤੇ ਉਹਨੂੰ ਮੈਂ ਵਿਸ਼ਵਾਮਿੱਤਰ ਦਾ ਬਣਾ ਦਿੱਤਾ। ਬੜਿਆਂ ਸਰੋਤਾਵਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਮੇਨਕਾ ਨੇ ਵਿਸ਼ਵਾਮਿੱਤਰ ਦੀ ਤਪੱਸਿਆ ਭੰਗ ਕੀਤੀ ਤੇ ਉਹਦੇ ਨਾਲ ਸ਼ਾਦੀ ਕਰ ਲਈ। ਉਹਨਾਂ ਦੀ ਇੱਕ ਬੱਚੀ ਹੋਈ ਜਿਹਦਾ ਨਾਂ ਸੀ ਸ਼ਕੁੰਤਲਾ। ਸ਼ਕੁੰਤਲਾ ਦਾ ਵਿਆਹ ਹੋਇਆ ਰਾਜਾ ਉਹ ਯਾਰ ਨਮਾ ਰਾਜਾ ਵਿਕਰਮਾਦਿੱਤ ਨਹੀਂ, ਰਾਜਾ ਨਾਲ ਵਿਆਹ ਹੋਇਆ, ਉਹਦਾ ਨਾਮ ਮੈਨੂੰ ਹੁਣੇ ਯਾਦ ਪੈ ਜਾਏਗਾ। ਉਹਨਾਂ ਦਾ ਇੱਕ ਮੁੰਡਾ ਹੋਇਆ ਸ਼ਕੁੰਤਲਾ ਤੇ ਉਹਨਾਂ ਦਾ ਰਾਜੇ ਦਾ, ਜਿਹਦਾ ਨਾਂ ਸੀ ਭਰਤ, ਤੇ ਜਿਹਦੇ ਨਾਂ ਤੋਂ ਭਾਰਤ ਵਰਸ਼ ਨਾਂ ਪਿਆ। ਅੱਜ ਸਾਡਾ ਦੇਸ਼ ਦਾ ਨਾਂ ਭਾਰਤ ਵਰਸ਼ ਮੇਨਕਾ ਤੇ ਵਿਸ਼ਵਾਮਿੱਤਰ ਦੇ ਦੋਹਤਰਾ ਦੇ ਨਾਂ।
ਮਤਲਬ ਤੁਸੀਂ ਭਾਰਤ ਦਾ ਇਤਿਹਾਸ ਹੀ ਸਾਰਾ ਇੱਥੇ ਦੱਸ।
ਭਾਰਤ ਦਾ ਇਤਿਹਾਸ। ਕਹਿੰਦੇ ਨੇ ਜੋ ਜੋ ਮੰਗੇ ਠਾਕਰ ਆਪਣੇ ਤੇ, ਜੋ ਤੁਸੀਂ ਚਾਹੁੰਦੇ ਹੋ ਨਾ ਭਗਵਾਨ ਖੁਦ ਪੂਰਾ ਕਰ। ਇੱਛਾ ਬਲਵਤੀ ਹੋਣੀ ਚਾਹੀਦੀ, ਤੁਹਾਡੀ ਇੱਛਾ ਸ਼ਕਤੀ ਮਜ਼ਬੂਤ ਹੋਣੀ ਚਾਹੀਦੀ ਹੈ। ਕੋਈ ਵੀ ਵਿਘਨ ਉਹਦੇ ਵਿੱਚ ਨਹੀਂ ਪਿਆ, ਜੋ ਤੁਸੀਂ ਸੋਚ ਲਿਆ ਉਹ ਕਰ ਸਕਦੇ। ਚੱਲੀ ਚਲਾਈ ਪ੍ਰੈਕਟਿਸ, ਵਧੀਆ ਪ੍ਰੈਕਟਿਸ, ਮੈਡੀਕਲ ਕਾਲਜ ਦੀ ਪ੍ਰੋਫੈਸਰੀ, ਮੈਂ ਬਤਾਲੀ ਇਅਰਸ ਦਾ ਸਾਂ। ਸਾਰਾ ਕੁਝ ਛੱਡ ਛੁਡਾ ਕੇ ਲੁਧਿਆਣੇ ਇੱਕ ਨਵੇਂ ਸ਼ਹਿਰ ਵਿੱਚ ਉਜੜ ਕੇ ਆ ਗਏ, ਜਿੱਥੇ ਕੋਈ ਆਪਣਾ ਸੀ, ਯਾਰ ਦੋਸਤ ਮਿੱਤਰ ਕੋਈ ਨਹੀਂ ਸੀ। ਨਵੇਂ ਸਿਰੇ ਤੋਂ ਏ ਬੀ ਸੀ ਡੀ ਤੋਂ ਸ਼ੁਰੂ ਕੀਤੀ। ਗੁਰੂ ਤੇਗ ਬਹਾਦਰ ਹਸਪੀਟਲ ਮੈਂ ਦਸ ਸਾਲ ਮੈਡੀਕਲ ਸੁਪਰਡੈਂਟ ਰਿਹਾ ਤੇ ਉੱਥੋਂ ਹੀ ਪ੍ਰਕਿਰਤੀ ਨਾਲ ਪਿਆਰ ਸੀ। ਤੇ ਮੈਂ ਹੌਲੀ ਹੌਲੀ ਕਰਕੇ ਕਈ ਮੂਰਤੀਆਂ ਜਿਹੜੇ ਵਿੱਚ ਜਿਹੜੀ ਸ਼ਕਲ ਦਿਖਾਈ ਦਿੰਦੀ ਸੀ, ਇੱਕ ਹੋਰ ਮੈਂ ਮੂਰਤੀ ਬਣਾਈ ਅੱਗੇ, ਇਹ ਦਿਨ ਵੀ ਬੀਤ ਜਾਏਂਗੇ। ਇੱਕ ਉਦਾਸ ਜਿਹਾ ਬੰਦਾ ਬੈਠਾ ਹੈ। ਕਈ ਲੋਕ ਪਾਰਕ ਵਿੱਚ ਉਦਾਸ ਆਉਂਦੇ ਨੇ, ਉਹਨਾਂ ਨੂੰ ਇੱਥੇ ਆਤਮਿਕ ਸ਼ਾਂਤੀ ਮਿਲਦੀ ਹੈ, ਸੁੱਖ ਦਾ ਸਾਹ ਲੈਂਦੇ ਨੇ, ਹਰਿਆਵਲ ਉਹਨਾਂ ਦੇ ਵਿੱਚ ਨਵੀਂ ਜਾਨ ਫੂਕ ਦਿੰਦੀ ਹੈ। ਤੇ ਬੰਦਾ ਇੰਜ ਕਰਕੇ ਬੈਠਾ ਹੋਇਆ ਸੀ। ਮੈਂ ਨਾ ਕਿਉਂ ਉਹਦੀ ਮੈਂ ਮੂਰਤੀ ਬਣਾਈ ਔਰ ਇਹ ਦਿਨ ਵੀ ਬੀਤ ਜਾਏਂਗੇ।
and this time will also pass. ਇਹ ਮੂਰਤੀ ਹੈ। ਅੱਗੇ ਇੱਕ ਹੋਰ ਮੂਰਤੀ ਬਣਾਈ ਜਿਹਦੇ ਉੱਪਰ ਮੈਡੀਟੇਸ਼ਨ ਕਰ ਰਹੀ ਹੈ ਲੇਡੀ, ਹੱਥਾਂ ਨਾਲ ਕਮਰ ਨੂੰ ਚੁੱਕਿਆ ਹੋਇਆ ਹੈ। ਛਿਪਕਲੀ ਇੱਕ ਪਲਾਂਟ ਹੁੰਦਾ, ਜਿਹੜੇ ਛੋਟੇ ਛੋਟੇ ਬੂਟੇ ਹੁੰਦੇ ਨੇ, ਉਹ ਚਿਪਕ ਜਾਂਦੇ ਨੇ ਉਹਦੇ ਉੱਤੇ ਤੇ ਲੱਗਦਾ ਹੈ ਕਿ ਜਨਾਨੀ ਕੱਪੜੇ ਪਾ ਕੇ ਲੇਟੀ ਹੋਈ ਹੈ। ਖੂਬਸੂਰਤ ਮੂੰਹ, ਖੂਬਸੂਰਤ ਟੰਗਾਂ, ਯੋਗਾ ਦੇ ਮੈਡੀਟੇਸ਼ਨ। ਹੋਰ ਵੀ ਬੜੀਆਂ ਮੂਰਤੀਆਂ ਸ਼ੂਰਤੀਆਂ, ਪਹਾੜ ਵਗੈਰਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸ਼ਰੋਤਾਵਾਂ ਤੇ ਕਿ ਇਹ ਪਾਰਕ ਸਾਰਾ ਜੈਪਨੀਜ਼ ਸਟਾਈਲ ਨਾਲ ਮੈਂ ਬਣਾਇਆ। ਮੈਂ ਪੂਨੇ ਗਿਆ ਸੀ ਪੰਦਰਾਂ ਸਾਲ ਪਹਿਲੋਂ। ਮੈਨੂੰ ਜੈਪਨੀਜ਼ ਪਤਾ ਨਹੀਂ ਕਿਉਂ ਅੱਛੇ ਲੱਗਦੇ ਨੇ। Honesty, sincerity, punctuality, labour, dedication, ਇਹ ਪੰਜ ਚੀਜ਼ਾਂ ਉਹਨਾਂ ਦੇ ਪੱਲੇ ਹੁੰਦੀਆਂ ਨੇ। ਜਿਹਦੇ ਪੱਲੇ ਇਹ ਪੰਜ ਚੀਜ਼ਾਂ ਹੁੰਦੀਆਂ ਨੇ, ਉਹ ਹਮੇਸ਼ਾ ਜ਼ਿੰਦਗੀ ਵਿੱਚ ਸਫਲ ਹੁੰਦਾ ਹੈ, ਭਾਵੇਂ ਕਿਸੇ ਪ੍ਰੋਫੈਸ਼ਨ ਵਿੱਚ ਆਇਆ ਜਾਏ। ਉਹਨਾਂ ਦਾ ਪਹਿਚਾਨ ਹੁੰਦੀ ਏ ਪਾਰਕ ਦੀ, ਜੈਪਨੀਜ਼ ਪਾਰਕ ਦੀ। ਇੱਕ ਤੇ ਸੈਂਟਰ ਵਿੱਚ ਬੁੱਧ ਭਗਵਾਨ ਦੀ ਮੂਰਤੀ ਹੋਵੇਗੀ, ਆਲੇ ਦੁਆਲੇ ਲੱਕੜੀ ਦੇ ਬੈਂਚ ਹੋਣਗੇ ਜਿਹੜੇ ਸਰਦੀਆਂ ਵਿੱਚ ਠੰਡੇ ਨਹੀਂ ਹੋਣਗੇ, ਗਰਮੀਆਂ ਵਿੱਚ ਗਰਮ ਨਹੀਂ ਹੋਵੇਗਾ। ਪਿੱਛੇ ਫੁਹਾਰਾ ਹੋਵੇਗਾ, ਪਹਾੜ ਹੋਣਗੇ, ਪਹਾੜ ਦੇ ਉੱਤੇ ਪਹਾੜੀ ਪੇੜ ਹੋਣਗੇ। ਇਹ ਤੇ ਹੋ ਗਿਆ। ਇਹ ਸਾਰਾ ਕੁਝ ਬਣਾ ਕੇ ਮੈਂ ਸੋਚਿਆ ਕਿ ਨਵੇਕਲਾ ਕੋਈ ਕੰਮ ਕੀਤਾ ਜਾਏ। ਫਿਰ ਮੈਂ ਮੂਰਤੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਜਿਹੜੀ ਪੰਜਾਬ ਵਿੱਚ ਕਿਸੇ ਪਾਰਕ ਵਿੱਚ ਤੁਹਾਨੂੰ ਉਹ ਮੂਰਤੀਆਂ ਨਹੀਂ ਨਜ਼ਰ ਆਉਣਗੀਆਂ।
ਮੈਂ ਇੱਕ ਨਾ ਵਿੱਚ ਰੋਕਣਾ ਚਾਹਾਂਗਾ ਤੁਹਾਨੂੰ, ਕਿਉਂਕਿ ਤੁਸੀਂ ਆਪਣੇ ਉਜੜਨ ਦੀ ਗੱਲ ਕੀਤੀ, ਤੁਸੀਂ ਸੰਤਾਲੀ 'ਚ ਵੀ ਉਜੜੇ ਹੋ, ਚੁਰਾਸੀ ਦੇ ਵਿੱਚ ਵੀ ਉਜੜੇ ਹੋ। ਇੱਕ ਵਾਰੀ ਮੈਂ ਕਹਾਂਗਾ ਉਹ ਵੀ ਜ਼ਰੂਰ ਇੱਕ ਪੰਜਾਬ ਨੇ ਸੰਤਾਪ ਭੋਗਿਆ, ਪੰਜਾਬੀਆਂ ਨੇ ਸੰਤਾਪ ਭੋਗਿਆ, ਉਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਵੀ ਸੰਤਾਲੀ 'ਚ ਕਿੱਦਾਂ ਉਜੜ ਕੇ ਆਏ, ਫਿਰ ਉਸ ਤੋਂ ਬਾਅਦ ਚੁਰਾਸੀ ਦੇ ਵਿੱਚ ਤੁਹਾਨੂੰ ਫੇਰ ਉਜੜਨਾ ਪਿਆ, ਇਸ ਦੇ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਮੈਂ ਜਦੋਂ ਪਾਕਿਸਤਾਨ ਬਣਿਆ, ਅਸੀਂ ਨੌ ਭੈਣਾਂ ਭਰਾ ਸਾਂ, ਮੈਂ ਸਾਢੇ ਤਿੰਨ ਸਾਲ ਦਾ ਸਾਂ, ਲੇਕਿਨ ਮੈਨੂੰ ਸਾਰਾ ਯਾਦ ਹੈ। ਜਦੋਂ ਪੰਜਾਬ ਛੱਡਿਆ, ਗੱਡੀਆਂ ਉੱਪਰੋਂ ਥੱਲੇ ਤੱਕ ਭਰੀਆਂ ਹੋਈਆਂ ਸਨ, ਪੂਰੀ ਫੈਮਿਲੀ ਸੀ। ਕਿਸੇ ਬੱਚੇ ਨੂੰ ਕਿਸੇ ਡੱਬੇ ਸੁੱਟਿਆ, ਕਿਸੇ ਨੂੰ ਕਿਸੇ ਡੱਬੇ ਸੁੱਟਿਆ, ਜਰਾ ਕੁ ਜਗ੍ਹਾ ਦਿਖ ਗਈ ਤੇ ਉਹਨਾਂ ਨੂੰ ਰਿਕੁਐਸਟ ਕੀਤੀ, ਇਹਨੂੰ ਹਿੰਦੁਸਤਾਨ ਲਾ ਦੇਣਾ। ਕੋਈ ਮਾਂ-ਬਾਪ ਨੂੰ ਪਤਾ ਨਹੀਂ ਸੀ ਕਿਹੜੇ ਬੱਚੇ ਨੂੰ ਕਿਹੜੇ ਡੱਬੇ 'ਚ ਸੁੱਟਿਆ। ਐਨੇ ਘਬਰਾਏ ਹੋਏ ਸਨ ਲੋਕ। ਭਗਵਾਨ ਦੀ ਕਿਰਪਾ ਸੀ, ਅਸੀਂ ਸਾਰੇ ਜਿੰਦੇ ਇੱਥੇ ਆ ਗਏ। ਸਾਡੇ ਦਾਦਾ ਜੀ ਦੇ ਬ੍ਰਦਰ ਕਈ ਲੋਕ ਉੱਥੇ ਮਾਰੀ ਕਤਲ ਹੋ ਗਿਆ, ਉਹਨਾਂ ਦਾ ਕਤਲ ਹੋ ਗਿਆ।
ਕਤਲ ਹੋ ਗਿਆ ਉਹਨਾਂ ਦਾ।
ਕਿ ਜੇ ਗਲੀ ਮਹੱਲਿਆਂ ਦੇ ਲੋਕਾਂ ਨੇ ਉਹਨਾਂ ਦਾ ਕਤਲ ਕੀਤਾ।
ਉਹਨਾਂ ਦੀ ਗਲੀ ਨਾਲ ਜਿਹੜੇ ਰਹਿੰਦੇ ਸੀ ਇਹਨਾਂ
ਨਾਲ ਜਿਹੜੇ ਨੇ ਬਰਛੇ ਬੁਰਛੇ ਲਾ ਕੇ। ਮੈਂ ਇੱਕ ਪੁਸਤਕ ਹੈ ਮੇਰੀ ਯਾਤਰੂ ਡਾਕਟਰ, ਉਹਦੇ 'ਚ ਮੈਂ ਜ਼ਿਕਰ ਕੀਤਾ। ਤੁਹਾਨੂੰ ਕਦੀ ਮੌਕਾ ਮਿਲੇ ਤਾਂ ਉਹਨੂੰ ਪੜ੍ਹ ਕੇ ਦੇਖਣਾ। ਉੱਥੋਂ ਆ ਕੇ ਫਿਰ ਏ ਬੀ ਸੀ ਡੀ ਤੋਂ ਸ਼ੁਰੂ ਕੀਤਾ ਕੰਮ। ਗੋਰਖਪੁਰ ਆ ਕੇ ਅਸਾਂ ਡੇਰਾ ਡਾਇਆ। ਉੱਥੇ ਹੌਲੀ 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 ਪੜ੍ਹ ਲਿਖ ਕੇ ਫਿਰ ਉੱਥੇ ਮੈਂ ਬੀ ਐਸ ਸੀ ਆਨਰਸ ਕੀਤਾ, ਫਿਰ ਬਨਾਰਸ ਤੋਂ ਐਮ ਡੀ ਕੀਤੀ, ਦਸ ਸਾਲ ਮੈਡੀਕਲ ਕਾਲਜ ਵਿੱਚ ਪ੍ਰੋਫੈਸਰੀ ਕੀਤੀ। ਲੇਕਿਨ ਜਿੱਥੇ ਅੰਜਲ ਲਿਖਿਆ ਹੁੰਦਾ ਨਾ, ਉਹ ਇੱਥੇ ਆ ਕੇ ਸਕੂਨ ਮਿਲਦਾ ਕਿ ਆਪਣਿਆਂ ਦੇ ਵਿੱਚ ਆ ਗਏ, ਇੱਕ ਮਾਰਲ ਸਪੋਰਟ ਮਿਲਦਾ। ਚੁਰਾਸੀ ਦੰਗਿਆਂ ਵਿੱਚ ਸਾਡੇ ਨਾਲ ਕੋਈ ਖਾਸ ਹੋਇਆ ਨਹੀਂ ਸੀ ਹੈ, ਲੇਕਿਨ ਜਿਹੜੇ ਆਪਣਿਆਂ ਨੇ ਅੱਖਾਂ ਮੋੜ ਲਈਆਂ ਸਨ ਨਾ, ਉਹ ਕਹਿੰਦੇ ਨੇ ਨਾ, ਆਪਣਾ ਜੇ ਫੁੱਲ ਵੀ ਮਾਰੇ ਤੇ ਚੋਟ ਲੱਗਦੀ ਏ, ਪਰਾਇਆ ਪੱਥਰ ਵੀ ਮਾਰੇ ਤੇ ਸਹਾਰ ਜਾਂਦਾ। ਉਹ ਕਨਾਈ ਕੋਈ ਆਪਣਿਆਂ ਨੇ ਮੁਖ ਜਿਹੜਾ ਮੋੜ ਲਿਆ ਨਾ, ਫਿਰ ਮੈਂ ਕਿਹਾ ਇੱਥੇ ਨਹੀਂ ਰਹਿਣਾ। ਦੂਸਰਾ ਸੀ ਕਿ ਮੈਂ ਥੋੜ੍ਹਾ ਧਰਮ ਦਾ ਪੱਕਾ ਵਾਂ। ਇੱਕ ਦੋ ਕੇਸਾਂ ਕਤਲ ਦੇ ਕੇਸ ਹੋਏ, ਮੈਂ ਨਹੀਂ ਸੀ ਚਾਹੁੰਦਾ ਕਿ ਕੇਸਾਂ ਦੀ ਬੇਅਦਬੀ ਹੋਵੇ। ਕੇਸ ਸਾਨੂੰ ਜਾਨ ਨਾਲੋਂ ਜ਼ਿਆਦਾ ਪਿਆਰੇ ਨੇ। ਮੈਂ ਇੱਥੇ ਆ ਕੇ ਦਸ ਸਾਲ ਜਿੰਨੇ ਵੀ ਸ਼ਹਿਰ ਵਿੱਚ ਸਕੂਲ ਕਾਲਜ ਵਗੈਰਾ ਨੇ, ਸਾਰਿਆਂ ਦੇ ਉੱਤੇ, ਖਾਲਸਿਆਂ ਦੇ, ਮੈਂ ਕੇਸਾਂ ਦੇ ਉੱਤੇ, ਇਹ ਨਹੀਂ ਕਿ ਕੇਸਾਂ ਦਾ ਕੀ importance, what is the scientific importance, science ਦੀ ਕਸਵੱਟੀ 'ਤੇ ਤੋਲ ਕੇ ਗੁਰੂਆਂ ਨੇ ਕੇਸ ਰਖਵਾਏ ਨੇ। ਇੰਝ ਨਹੀਂ ਕਹਿ ਤਾ ਖਾਲਸਾ ਜੀ ਵੇਸ ਰੱਖ ਲਓ। ਹਰ ਇੱਕ ਕੇਸ ਦਾ ਆਪਣਾ ਇੰਪੋਰਟੈਂਸ ਹੈ, ਸਾਇੰਟੀਫਿਕ ਰੀਜ਼ਨ ਹੈ।
ਕੀ ਰੀਜ਼ਨ ਕੀ ਹੈ? ਕਿਉਂਕਿ ਤੁਸੀਂ ਡਾਕਟਰ ਹੋ, ਤੁਹਾਨੂੰ ਇਸ ਦੇ ਬਾਰੇ ਜ਼ਿਆਦਾ ਨੌਲੇਜ ਹੈਗੀ। ਸਾਇੰਟੀਫਿਕ ਕੀ ਰੀਜ਼ਨ ਹੈ?
ਸਾਇੰਟੀਫਿਕ ਰੀਜ਼ਨ ਹੈ ਕਿ it is full of protein. ਇਹ ਪ੍ਰੋਟੀਨ ਹੈ ਸਾਡੀ ਬਾਡੀ ਦੇ ਵਿੱਚ ਜਿੰਨੀਆਂ ਮਸਲਸ ਵਗੈਰਾ ਬਣੀਆਂ ਨੇ, ਸਾਰੀਆਂ ਪ੍ਰੋਟੀਨ ਦੀਆਂ ਬਣੀਆਂ ਨੇ।